ਲੈ ਵੀ ਦਰਸ਼ਕ ਵੀਰੋ, ਮੈਚ ਸ਼ੁਰੂ ਹੋਣ ਜਾ ਰਿਹਾ ਹੈ। ਇੱਕ ਗੱਲ ਪਹਿਲਾਂ ਬਾਈ ਹੁਣਾਂ ਨੇ ਸੁਣਾਈ ਸੀ ਵੀ ਮਰੇ ਦੀਆਂ ਪੋਸਟਾਂ ਪਾਉਣ ਦਾ ਕੀ ਫਾਇਦਾ, ਬੰਦੇ ਜਿਉਂਦੇ ਨਾਲ ਖੜਿਆ ਕਰੋ। ਇੱਕ ਹੋਰ ਸੁਣਿਓ ਫਿਰ, ਕਹਿੰਦਾ ਜਿਹੜੇ ਕਮਜ਼ੋਰੀ ਤੁਹਾਡੀ ਮੂੰਹ ਤੇ ਦੱਸ ਦੇਣ, ਇਹੋ ਜਿਹੇ ਯਾਰ ਹੁੰਦੇ ਘੱਟ ਓਏ। ਜਿਹੜੇ ਮਤਲਬ ਲਈ ਆ ਲਾਉਂਦੇ ਯਾਰੀਆਂ, ਲੈਂਦੇ ਲੋੜ ਪੈਣ ਉੱਤੇ ਪਾਸਾ ਵੱਟ ਓਏ। ਜੇ ਕੋਈ ਵੀਰੇ ਕਰਦਾ ਤਰੱਕੀ ਦਮ ਤੇ, ਉਹਨੂੰ ਦੇਖ ਕੇ ਨਾ ਸੜਿਆ ਕਰੋ ਓਏ। ਮਰੇ ਦੀਆਂ ਪੋਸਟਾਂ ਪਾਉਣ ਦਾ ਕੀ ਫਾਇਦਾ, ਬੰਦੇ ਜਿਉਂਦੇ ਨਾਲ ਖੜਿਆ ਕਰੋ। ਮਰੇ ਦੀਆਂ ਪੋਸਟਾਂ ਪਾਉਣ ਦਾ ਕੀ ਫਾਇਦਾ, ਬੰਦੇ ਜਿਉਂਦੇ ਨਾਲ ਖੜਿਆ ਕਰੋ। ਅਵਤਾਰ ਕਿਲੀ ਵਾਲਾ ਵੀ ਈਪਣ ਦਾ ਅਵਤਾਰ ਵੀ ਯਾਰੋ ਸੱਚੀਆਂ ਗੱਲਾਂ ਕਹਿੰਦਾ, ਨਹੀਂ ਲੱਭਣਾ ਹਰਜੀਤ ਗਵਾਚਾਂ ਦੀ ਹਿੱਸੀ ਬਾਜੇ ਖਾਨੇ ਲੈਂਦਾ। ਫੜੋ ਫੜੀ ਵਿੱਚ ਵੇਖੋ ਯਾਰੋ ਜੋਰ ਜਵਾਬੀਆਂ ਦੇ, ਕੌਡੀ ਕੌਡੀ ਕਰਦੇ ਫਿਰਦੇ ਪੁੱਤ ਪੰਜਾਬੀਆਂ ਦੇ।
ਹਾਂ, ਕੌਡੀ ਕੌਡੀ ਕਰਦੇ ਫਿਰਦੇ ਪੁੱਤ ਪੰਜਾਬੀਆਂ ਦੇ। ਚਿਰਾਗ ਦੀ ਚਿਰਾਗ ਦੀ ਅਵਤਾਰ ਮੇਰੇ ਮਿੱਤਰੋ, ਆ ਨਹੀਂ ਰੀਸਾਂ ਮਾਨ ਦੇ ਬਲੀ ਪੁੱਤ ਦੀਆਂ। ਪੁਆਇੰਟ ਧਾਵੀ ਦੇ ਲਈ ਜਸ ਕੈਨੇਡਾ, ਹਰਜਿੰਦਰ ਆਸਟ੍ਰੇਲੀਆ, ਗੁਰਜਿੰਦਰ ਪੰਜਾਬ ਪੁਲਿਸ, ਦਵਿੰਦਰ ਧਾਲੀਵਾਲ ਪੰਚ ਦੌਣ ਕਲਾਂ। ਮੱਖਣ ਮੱਖੀ ਦੀਆਂ ਤਿੰਨ ਰੇਡਾਂ ਤੇ ਗਿਆਰਾਂ ਹਜ਼ਾਰ ਦੇ ਐਲਾਨ ਹੋ ਗਏ ਨੇ ਮੇਰੇ ਮਿੱਤਰੋ। ਇੰਦਰਜੀਤ ਸਿੰਘ ਬਣੀ ਸਮਾਣੇ ਦੀ ਧਰਤੀ ਦਾ, ਲਓ ਫੁੱਲਾ ਸ਼ੂਸ਼ਕ ਦੀ ਧਰਤੀ ਦਾ, ਦੁਨੀਆ ਦੇ ਗਾਡਰ ਮੱਲ ਨੇ ਮੇਰੇ ਮਿੱਤਰੋ। ਪੁਆਇੰਟ ਜਿਹੜਾ ਸਮੇਂ ਧਾਵੀ ਦੇ ਲਈ ਹੈ ਕਿ ਖੇਡਣ ਜਦੋਂ KABADDI ਨਹੀਂ ਜ਼ੋਰ ਲੱਗਦਾ ਪੱਟਾਂ ਦਾ, ਆਹ ਦੁਨੀਆ ਦੇ ਵਿੱਚ ਛਿੱਕਾ ਚੱਲਦਾ ਕਮਲੀਏ ਮਾਝੇ ਮਾਲਵੇ ਤੇ ਦੁਆਬੇ ਵਾਲੇ ਜੱਟਾਂ ਦਾ।
ਉਹ ਮਾਝੇ ਮਾਲਵੇ ਤੇ ਦੁਆਬੇ ਵਾਲੇ ਜੱਟਾਂ ਦਾ ਜਸ਼ਨ ਜਵੰਦਾ ਬੈਠਾ ਸਾਡਾ, ਉਹ ਭਰਾ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਆ ਮੇਰੇ ਵੀਰੋ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਪੁੱਜਿਆ ਹੋਇਆ ਆ ਕਹਿੰਦੇ ਟੀਮ ਆ ਮੇਰੇ ਵੀਰੋ। ਵੇਖਦੇ ਆ ਸਾਡੇ ਜਸ ਢੀਂਡਸੇ ਕੈਨੇਡਾ ਨੇ ਬਣਾਈ ਆ ਦਿੜਵੇ ਦੀ। ਉਹ KABADDI ਪਾਉਣ ਦੇ ਲਈ ਗੱਭਰੂ ਵੱਧ ਚੁੱਕਿਆ। ਚਾਰ ਜਾਫੀਆਂ ਦੇ ਵਿੱਚ ਵੇਖਦੇ ਆ, ਪਹਿਲਾਂ ਬੱਬੂ ਵੀਰਾ ਗੱਲ ਕਰਦਾ ਸੀਗਾ ਵੀ ਜਿਹੜੀ ਆ ਜਾਫ ਲੈਣ ਨਾ ਦਿੜਵੇ ਦੀ, ਇਹ ਤੇ ਕਹਿੰਦੇ ਪੱਬਾਂ ਦੇ ਨੱਚਣ ਵਾਲੀ ਗੱਲ ਹੁੰਦੀ ਆ।
ਇਹ ਪੱਬਾਂ ਦੇ ਨੱਚਣ ਵਾਲੀ ਗੱਲ ਆ, ਪਰ ਗਿਆਰਾਂ ਹਜ਼ਾਰ ਦੀ ਮੱਖਣ ਦਾ ਮੱਖੀ ਦੀ ਰੇਡ ਪੈ ਗਈ ਮੇਰੇ ਮਿੱਤਰੋ। ਇਸ ਗੱਭਰੂ ਦਾ ਮਾਨ ਸਨਮਾਨ ਫਾਰਚੂਨਰ ਗੱਡੀ ਦੇ ਨਾਲ ਹੋਣਾ ਮੇਰੇ ਮਿੱਤਰੋ। ਲਓ ਦੇਖੋ ਵੀ ਇਸ ਸਮੇਂ ਆਹ ਡਬਲ ਟੱਚ ਪੁਆਇੰਟ ਜਿਹੜਾ ਧਾਵੀ ਦੇ ਲਈ ਆ ਮੇਰੇ ਮਿੱਤਰੋ। ਕੋਈ ਕਹਿੰਦਾ ਵੀ ਟੀਮ ਖੇਡ ਮੈਦਾਨ ਦੇ ਵਿੱਚ ਸ਼ੂਸ਼ਕ ਦੀ ਜਿੱਤਣੀ ਹੈ, ਕੋਈ ਕਹਿੰਦਾ ਦੜਬੇ ਦੀ ਜਿੱਤਣੀ ਹੈ, ਕਿ ਜਿੰਨਾ ਚਿਰ ਚੱਲਣਾ ਮੈਚ ਸ਼ੱਕ ਤਾਂ ਰਹਿਣੀ ਆ। ਓਏ ਮੇਲਾ ਦੌਣ ਕਲਾਂ ਚ ਚੱਲਦਾ।
ਓਏ ਧੱਕ ਤੇ ਪੈਣੀ ਆ, ਧੱਕ ਤੇ ਪੈਣੀ ਆ। ਗੁਰਧਿਆਨ ਸਿੰਘ ਜੀ ਸਾਡੇ ਰਾਜਪੁਰੇ ਵਾਲੇ ਵੱਡੇ ਮਾਣ ਦੇ ਗਿਆ। ਮਨ ਸਿੰਘ ਦੁਲਟ KABADDI ਪਾਉਂਦਾ। ਲੈ ਵੀ ਜਸ਼ਨ ਵੇਖ, KABADDI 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 KABADDI.
ਦੌਣ ਕਲਾਂ ਵਾਲਿਓ, ਕਿਵੇਂ ਆ ਕੰਮ?
ਕਿਆ ਬਾਤ!
ਫਿਰ ਇੱਕ ਵਾਰੀ ਤਾੜੀਆਂ ਜ਼ੋਰਦਾਰ ਮੇਰੇ ਵੀਰੋ।
ਹਾਉ ਤਾੜੀਆਂ ਵਾਦੀਆਂ ਨੇ। ਆ ਮੁੰਡੇ ਨੇ ਕਹਿੰਦੇ ਸ਼ੀਲੂ ਹਰਿਆਣੇ ਤੇ ਬਾਰਾਂ ਕਬੱਡੀਆਂ ਪਾਈਆਂ ਤੇ ਇੱਕ ਜੱਫਾ ਲੱਗਿਆ, ਇਹ ਮੋਟਰਸਾਈਕਲ ਦਾ ਜੇਤੂ ਬਣਿਆ। ਲਓ ਵੇਖਦਾ ਵੀ ਇਹਨਾਂ ਇਸ ਸਮੇਂ ਫਿਰ KABADDI ਪਾਉਣ ਦੇ ਲਈ ਵਧਿਆ ਹੋਇਆ। ਚਾਰਾਂ ਦੇ ਵਿੱਚੋਂ ਵੇਖਦਾ ਵੀ ਕੌਣ ਸੱਤੀ ਦੜਵੇ ਦੀ ਧਰਤੀ ਦਾ ਚਮਕੌਰ ਘੁਮਾਣ ਯੂਪੀ ਵਾਲਾ ਵੱਡਾ ਪ੍ਰਮੋਟਰ ਹੈ। ਲਓ ਵੇਖਦਾ ਵੀ ਇਸ ਸਮੇਂ ਮੁਕਾਬਲਾ ਸੱਤੀ ਦੇ ਨਾਲ। ਆਓ ਵੇਖਦਾ ਵੀ ਅਗਲੀ KABADDI ਕੌਣ, ਸਮਾਣੇ ਵਾਲਾ ਬਣੀ ਆ ਗਿਆ। ਲੱਖੀ ਕਰਦੇ ਗੱਲ।
ਆਓ ਸਾਹਮਣੇ ਲੈ ਵੀ ਮਨ ਸਿੰਘ ਵੇਖ KABADDI ਪੈਂਦੀ ਚੋਬਰਾ ਬੰਨੀ ਸਮਾਣੇ ਵਾਲਾ ਇੰਦਰਜੀਤ ਸਿੰਘ ਬਣੀ ਸਮਾਣੇ ਦੀ ਧਰਤੀ ਦਾ KABADDI ਪਾਉਣ ਦੇ ਲਈ ਤਿਆਰ ਹੈ। ਪੰਜਾਬ ਟਾਈਗਰ ਦੀ ਖੇਡ ਕਲੱਬ ਦੇ ਲਈ ਖੇਡਦਾ ਹੈ। ਲੈ ਵੀ ਕਾਲੇ ਕਹਿ ਦਿੱਤਾ ਨੌਜਵਾਨ ਆਹ KABADDI ਕਹਿੰਦੇ ਨੌਜਵਾਨ ਫਿਰ ਤਿਆਰ ਬਰ ਤਿਆਰ ਹੈ, ਦੌਣ ਕਲਾਂ ਦਾ ਮੇਲਾ ਕਿਵੇਂ ਲੱਗਿਆ?
ਫੇਰ ਤਿਆਰ ਪਰ ਤਿਆਰ ਹੈ।
ਇੱਕ ਵਾਰੀ ਤਾੜੀਆਂ ਮਾਰ ਕੇ ਦੱਸੋ ਮੇਰੇ ਪੰਜਾਬੀ ਵੀਰੋ। ਅੱਜ ਪਟਾਕੇ ਪੈਂਦੇ ਆ ਜਾਸਾ ਆਹ ਕਹਿੰਦੇ ਜੱਫਾ ਗਿਆਰਾਂ ਸੌ ਦਾ, ਇੱਕੀ ਸੌ ਦਾ, ਇਹ ਕਹਿੰਦੇ ਪੁੱਛਣਾ ਆ KABADDI ਖੇਡ ਮੈਦਾਨ ਦੇ ਵਿੱਚ ਗਿਆਰਾਂ ਸੌ ਦੀ।
ਇਹ ਟੱਕਰ ਜੱਗਾ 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 ਜੱਗਾ, ਆਹ ਅਲਗੋਂ ਵਾਲੇ ਨੇ ਕਮਾਲ ਕਰ ਦਿੱਤੀ ਹੈ।
ਇਹ ਬੱਲੇ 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 ਬੱਲੇ।
ਅਲਗੋਂ ਵਾਲੇ ਨੇ ਕਮਾਲ ਕਰ ਦਿੱਤੀ ਹੈ। ਅਲਗੋਂ ਵਾਲੇ ਨੇ ਕਮਾਲ ਕਰ ਦਿੱਤੀ ਹੈ। ਐਨ ਟਿਕਾਣੇ ਦਾ ਜੱਫਾ ਲਾ ਦਿੱਤਾ, ਐਨ ਟਿਕਾਣੇ ਦਾ ਜੱਫਾ ਲਾ ਦਿੱਤਾ।
ਹਰਮੇਲ ਸਿੰਘ ਰੋਡਾ ਆਸਟ੍ਰੇਲੀਆ ਦੇ ਰਣਜੀਤ ਤਾਜਲਪੁਰ ਕਹਿੰਦੇ ਵੀ ਜੱਸੇ ਦੇ ਤਿੰਨ ਜੱਫੇ ਗਿਆਰਾਂ ਸੌ ਦੇ ਹੋਣਗੇ ਡੇਢਵੇ ਵਾਲੇ ਦੇ ਮੇਰੇ ਵੀਰੋ। ਜੱਸ ਢੀਂਡਸਾ ਵੇਖ ਲੈ, ਤੇਰੀ ਟੀਮ ਦਾ ਜਾਫੀ ਜੱਫਾ ਲਾ ਪਾਊ ਜਾਂ ਨਾ। ਆਹ ਵੇਖਦੇ ਨੰਬਰ ਕਹਿੰਦੇ ਅਵਤਾਰ ਕਿਲੀ ਵਾਲਾ, ਅਵਤਾਰ ਭਾਈ ਦੇ ਸਿਰ ਆਪਣੀ ਟੀਮ ਦੇ ਲਈ ਜੋੜ ਗਿਆ।
ਲਾਓ
ਮੱਖਣ ਸੰਧੂ ਮੱਖੀ ਕਲਾਂ ਦੀ ਧਰਤੀ ਦਾ ਮੇਰੇ ਵੀਰੋ।
ਗਿਆਰਾਂ ਹਜ਼ਾਰ ਦੀ ਦੂਜੀ ਰੇਡ ਕਹਿੰਦੇ ਵੀ ਖੇਡ ਮੈਦਾਨ ਦੇ ਵਿੱਚ ਪੈ ਚੁੱਕੀ ਹੈ। ਗਿਆਰਾਂ ਹਜ਼ਾਰ ਦੀ ਦੂਜੀ ਰੇਡ ਪ੍ਰੀਤਮ ਸਿੰਘ ਜੀ, ਦਵਿੰਦਰ ਢਾਲੀਵਾਲ ਹੋਣਾ ਵੱਲੋਂ, ਗੁਰਜਿੰਦਰ ਸਿੰਘ ਪੰਜਾਬ ਪੁਲਿਸ, ਰਜਿੰਦਰ ਆਸਟ੍ਰੇਲੀਆ, ਜੱਸ ਕੈਨੇਡਾ ਵੱਲੋਂ ਵੱਡੇ ਮਾਣ ਲੱਗੇ ਨੇ। ਕਹਿੰਦੇ ਸੁਨੀਲ ਧਮਤਾਨ ਨੂੰ ਅੱਜ ਆਈਫੋਨ ਦਿੱਤਾ ਜਾਣਾ ਸੋਲਾਂ ਪ੍ਰੋ। ਕਾਕਾ ਔਜਲਾ, ਸੋਨੀ ਟਿਵਾਣਾ, ਗੁਰਵਿੰਦਰ ਸਾਡਾ ਵੀਰ ਐਮਪੀ ਫਰਾਂਸ, ਨਿਹਾਲ ਫਰਾਂਸ, ਗੋਪੀ ਮਰੋਕ ਜਿੰਦਾਬਾਦ ਜਾ ਰਹੀਆਂ ਗਰੁੱਪ ਵਾਲੇ ਮਾਣ ਦੇਣਗੇ। ਲਓ ਵੇਖਦਾ ਵੀ ਇਸ ਸਮੇਂ KABADDI ਪੈ ਗਈ ਮੇਰੇ ਮਿੱਤਰੋ। ਇਹ ਦਾਨ ਕਲਾਂ ਦੀ ਧਰਤੀ ਆ, ਕੌਣ ਦਾਨ ਕਸੂਗਾ? ਇਹ ਸਮੇਂ ਦੀਆਂ ਬਾਤਾਂ ਨੇ। ਲਓ ਚਿਰਾਗ ਦੀ ਨੇ ਬੱਲੇ ਬੱਲੇ ਕਰਵਾ ਦਿੱਤੀ ਹੈ।
ਲੈ ਵੀ ਜੱਸ ਤੇਰੀ ਟੀਮ ਦਾ ਜਾਫੀਆ ਦੇ ਇੱਕੀ ਸੌ ਹੈ ਮੁੰਡੇ ਨੂੰ। ਆ ਜੱਫੇ ਦਾ ਜੱਟ ਢੀਂਡਸਾ ਕਹਿੰਦਾ ਵੀ ਇੱਕੀ ਸੌ ਗਿਆ। ਬਾਬਾ ਤੇਰਾ ਗੇੜਾ ਟਕਾ ਕੇ ਲਵਾਉਂ, ਖੜ ਕੇ ਨਾ ਹਜੇ ਪਹਿਲਾਂ ਮੈਚ ਵੇਖ ਲੈ, ਕਬੱਡੀਆਂ ਪੈਂਦੀਆਂ ਵੇਖ ਲੈ। ਬੰਨੀ ਸਮਾਣੇ ਦਾ ਮੇਰੇ ਵੀਰੋ ਰੇਡਰ ਹੈ ਟਿਕਾਣੇ ਦਾ, ਖੇਡਦਾ ਹਰਦੀਪ ਫੁੱਲ ਹੋਣਾ ਦੀ ਪੰਜਾਬ ਟਾਈਗਰ ਦੇ ਲਈ ਮੇਰੇ ਵੀਰੋ।
ਉਧਰ ਰਿੰਕੂ ਸਮਰਾ ਜੀ ਸਾਡੇ ਬੈਲਜੀਅਮ ਤੋਂ ਜੁੜੇ ਬੈਠੇ ਆ, ਬਿੱਲੇ ਗਾਲਮ ਦੇ ਨਾਲ ਪਿਆਰ ਹੈ, ਦਿੱਤੀ ਜਾਣੀ ਆ ਗੱਡੀ ਬਿੱਲੇ ਗਾਲਮ ਨੂੰ, ਉਹਦੀਆਂ ਗੱਲਾਂ ਵੀ ਵੱਡੀਆਂ ਹੋਣਗੀਆਂ ਤੇ ਵੱਡੀ ਮੁਬਾਰਕਬਾਦ ਵੱਡੇ ਭਰਾ ਨੂੰ ਹੈ। ਉਹ ਬੰਨੀ ਸਮਾਣੇ ਵਾਲਾ ਨੰਬਰ ਲੈ ਕੇ ਵਾਪਸ ਆ ਗਿਆ। ਹੁਣ ਤੋਂ ਲੈ ਕੇ ਫੇਰ ਜੱਫਾ ਕਹਿੰਦੇ ਚਰਾਗੀ ਦਾ ਇੱਕੀ ਸੌ ਦਾ ਕਰਦੇ ਕਰਾਂ ਜੱਸ ਢੀਂਡਸੇ ਬੰਨਿਓ।
ਇੱਕੀ ਸੌ ਜੱਸ ਕੈਨੇਡਾ, ਜੱਸ ਕੈਨੇਡਾ ਹੋਣਾ ਦੀ ਟੀਮ ਆ ਮੇਰੇ ਮਿੱਤਰੋ। ਅਵਤਾਰ ਨਿਹਾਲ ਸਿੰਘ ਔਰ ਇਸ ਸਮੇਂ ਕਿਲੀ ਨਿਹਾਲ ਸਿੰਘ ਵਾਲੇ ਦੀ ਧਰਤੀ ਦਾ ਚਿਰਾਗਦੀਨ, ਚਿਰਾਗਦੀਨ ਆਹ ਕਮਾਲ ਕਰ ਦਿੱਤੀ ਹੈ। ਮੇਲਾ ਗੂੰਜਦਾ ਓਏ ਬੱਲੇ ਬੱਲੇ ਹੁੰਦੀ ਨਹੀਂ, ਕਰਾਉਣੀ ਪੈਂਦੀ ਹੈ।
ਕਰਾਉਣੀ ਪੈਂਦੀ ਹੈ, ਕਰਾਉਣੀ ਪੈਂਦੀ ਹੈ, ਚੜਾਉਣੀ ਪੈਂਦੀ ਹੈ, ਚੜਾਉਣੀ ਪੈਂਦੀ ਹੈ।
ਗੁੱਡੀ ਚੜ੍ਹਦੀ ਨਹੀਂ, ਚੜਾਉਣੀ ਪੈਂਦੀ ਹੈ।
ਆਹ ਕਹਿੰਦੇ ਮੱਖਣ ਆ ਗਿਆ ਵੀ ਸਮੁੰਦਰ ਜਿਹਾ ਕਰਦਾ ਮੁੰਡਾ, ਬੜਾ ਫੁਰਤੀਲਾ, ਮੱਖੀ ਕੌਡੀ ਵਿੱਚ ਚੱਲੇ ਜਿਵੇਂ ਚੱਲੇ ਚਮਕੀਲਾ। ਸੰਧੂਆਂ ਦਾ ਕਾਕਾ ਨਾ ਧੌਲ ਮੁੱਕੀ ਮਾਰਦਾ ਆ, ਮਾਲਿਆਂ ਦਾ ਲਾਣਾ ਫੈਨ KABADDI ਦੇ ਸਟਾਰ ਦਾ ਆ, ਉਹ ਮਾਲਿਆਂ ਦਾ ਲਾਣਾ ਫੈਨ KABADDI ਦੇ ਸਟਾਰ ਦਾ ਆ। ਇਹ ਕਹਿੰਦੇ ਫੈਨ ਬਣਾਈ ਹੋਈ ਆ ਦੁਨੀਆ ਮੱਖੀ ਨੇ। ਹੁਣ ਤੋਂ ਲੈ ਕੇ ਚਰਾਗੀ ਦਾ ਜੱਫਾ ਇਕੱਤੀ ਸੌ ਦਾ ਕਰਦੇ ਜਾਸਾ ਢੀਂਡਸਾ ਕਹਿੰਦੇ ਕੈਨੇਡਾ ਮੇਰੇ ਵੀਰੋ।
ਇਹ ਜੱਸ ਕੈਨੇਡਾ ਨੇ ਵੱਡੇ ਐਲਾਨ ਕਰ ਦਿੱਤੇ ਨੇ, ਕੈਨੇਡਾ ਵਾਲਿਆਂ ਨੇ ਵੀ ਵੱਡੇ ਐਲਾਨ ਕਰ ਦਿੱਤੇ ਨੇ ਮੇਰੇ ਮਿੱਤਰੋ। ਲਓ ਵੇਖੋ ਵੀ ਪੁਆਇੰਟ ਧਾਵੀ ਦੇ ਲਈ ਹੈ। ਆਹ ਗ੍ਰੇਵਯੰਡ ਦੇ ਲਈ ਕਹਿੰਦੇ ਇੰਗਲੈਂਡ ਦੀ ਧਰਤੀ ਮਠੱਡਾਂ ਦੇ ਸੱਤੇ ਦੇ ਲਈ, ਭਿੰਦੇ ਦੇ ਲਈ ਸੁੱਖਾ ਚੱਕਾ ਵਾਲਾ, ਪਾਲਾ ਸੋਤਾ, ਕੁਲਵਿੰਦਰ ਸੋਤਾ, ਸ਼ੀਰੇ ਬਾਦਲੇ ਲਈ ਕਬੱਡੀਆਂ ਪਾਈਆਂ ਨੇ। ਲਓ ਮਨ ਸਿੰਘ ਇਸ ਸਮੇਂ ਦਿੜਬੇ ਦੀ ਧਰਤੀ ਦਾ ਕੀ ਇਸ਼ਾਰਾ ਸੇਠੀ ਦੱਸੂ, ਕੀ ਇਸ਼ਾਰਾ ਪੁਆਇੰਟ ਜਾਫੀਆਂ ਦਾ।
ਪੁਆਇੰਟ ਰੈਫਰੀ ਡਿਸੀਜਨ ਜਾਫੀਆਂ ਦਾ। ਲੈ ਵੀ ਫੂਲੇ, ਤੈਨੂੰ ਨੰਬਰ ਮਿਲ ਮਿਲ ਗਿਆ, ਨੰਬਰ ਜਾਫੀਆਂ ਦਾ, ਪਰ ਹੋਲਡ ਜਿਹੜਾ ਸੇਠੀ ਕਹਿੰਦਾ ਕਰਨਾ ਹੈ। ਮੂੰਹ ਸਪਰੇ ਪੁੱਜਦੀ ਕਰ ਦੋ ਜੀ ਕਰਾਂ। ਮੱਖਣ ਮੱਖੀ ਦੀਆਂ ਤਿੰਨ ਕਬੱਡੀਆਂ ਰਜਿੰਦਰ ਬਾਈ ਤੇ ਨਾਲ ਜੱਸ ਵੀਰਾ ਕਹਿੰਦਾ ਵੀ ਇਕਵੰਜਾ ਸੌ ਦੀਆਂ। ਬੰਨੀ ਸਮਾਣੇ ਦੀਆਂ ਤਿੰਨ ਕਬੱਡੀਆਂ ਰਜਿੰਦਰ ਤੇ ਜੱਸ ਵੀਰੇ ਬਣਿਓ ਇਕਵੰਜਾ ਸੌ ਦੀਆਂ। ਮੱਖਣਾ ਵੇਖ ਲੈ, ਅੱਜ ਤੇਰਾ ਸਰਨਾਮੀ KABADDI ਵਿੱਚ ਧੁੰਮਾ ਪਾਈ ਆਉਂਦਾ ਮੱਖਣ ਸਿੰਘ ਡੀਪੀ ਦਾ ਸ਼ਾਗਿਰਦ, ਪਰ ਇੱਧਰ ਕਹਿੰਦੇ ਚਰਾਗੀ ਆ ਇਕੱਤੀ ਸੌ ਦਾ ਜੱਫਾ ਕਹਿੰਦੇ ਜੱਸ ਬਣਿਓ ਮੇਰੇ ਵੀਰੋ, ਇਕੱਤੀ ਸੌ ਦਾ ਜੱਫਾ।
ਟੱਕਰ ਟੱਕਰ ਚਿਰਾਗ ਦੀ, ਚਿਰਾਗ ਦੀਨ, ਚਿਰਾਗ ਦੀਨ, ਕਿਆ ਬਾਤ ਹੈ, ਕਿਆ ਬਾਤ ਹੈ। ਜੱਸ ਕੈਨੇਡਾ ਹੋਣਾ ਦੀ ਟੀਮ ਖੇਡ ਮੈਦਾਨ ਦੇ ਵਿੱਚ ਹੈ। ਕੈਨੇਡਾ ਵਾਲੇ ਸਾਡੇ ਵੀਰ ਗੱਗੂ ਹੋਣੀ ਆਏ ਨੇ। ਆਜਾ ਵੇਖ ਲਾ ਮਿਲਾ ਕੇ ਤੇਰੀ ਕੁੰਡਲੀ, ਜੇ ਸਾਡੇ ਨਾਲ ਮੇਲ ਹੁੰਦੀ ਆ ਚੌਵੀ ਘੰਟੇ ਤੱਕ ਕੈਨੇਡਾ ਬਿਜੀ ਰਹਿੰਦੇ ਆ, ਨਹੀਂ ਪਿੰਡ ਆ ਕੇ ਬੇਲ ਹੁੰਦੀ ਆ। ਚੌਵੀ ਘੰਟੇ ਤੱਕ ਕੈਨੇਡਾ ਬਿਜੀ ਰਹਿੰਦੇ ਆ, ਨਹੀਂ ਪਿੰਡ ਆ ਕੇ ਬੇਲ ਹੁੰਦੀ ਆ। ਆਹ ਸਮਾਣੇ ਵਾਲਾ ਭੱਜ ਗਿਆ ਮੇਰੇ ਮਿੱਤਰੋ, ਸਮਾਣੇ ਵਾਲਾ ਭੱਜ ਗਿਆ ਮੇਰੇ ਮਿੱਤਰੋ।
ਇਹ ਕਹਿੰਦੇ ਇਸ ਸਾਲ ਅਮਰੀਕਾ ਦੇ ਸੀਜ਼ਨ ਦਾ ਦੂਜੇ ਨੰਬਰ ਦਾ ਰੇਡਰ ਰਿਹਾ ਮੇਰੇ ਵੀਰੋ। ਪਹਿਲੇ ਨੰਬਰ ਦਾ ਰੇਡਰ ਤਾਨ ਸ਼ਮਸ਼ਪੁਰੀਆ ਰਿਹਾ। ਇਹ ਕਹਿੰਦੇ ਮੇਰੇ ਵੀਰੋ ਦੂਜੇ ਨੰਬਰ ਦਾ ਰੇਡਰ ਰਿਹਾ ਅਮਰੀਕਾ ਦੇ ਪੂਰੇ ਸੀਜ਼ਨ ਦਾ। ਉਹ ਗੱਲਾਂ ਕਹਿੰਦੇ ਹੁੰਦੀਆਂ, ਲਲਤੋ ਵਾਲਾ ਭਾਈ ਮੇਰਾ ਬਿੱਲਾ ਵੀ ਕਹਿੰਦੇ ਜੁੜਿਆ ਬੈਠਾ। ਅਗਲਾ ਮੈਚ ਮਿੰਨੀ ਓਪਨ ਦਾ ਹੋਣਾ, ਉਹ ਵੀ ਟੀਮਾਂ ਗਰਾਊਂਡ ਦੇ ਨੇੜੇ ਆ ਜਾਣ। ਵੀ ਗੱਲਾਂ ਸੱਚੀਆਂ ਲਿਖਦਾ ਬਿੱਲਾ ਲਲਤੋਂ ਦੀ ਧਰਤੀ ਦਾ। ਵਰਤਣਾ ਤਾਂ ਬੰਦੇ ਨਾਲ ਵਰਤੋ, ਐਵੇਂ ਬੰਦਾ ਨਹੀਂ ਵਰਤੀਦਾ।
ਓਏ ਬੰਦਾ ਨਹੀਂ ਵਰਤੀਦਾ।
ਵਰਤਣਾ ਤਾਂ ਬੰਦੇ ਨਾਲ ਵਰਤੋ, ਐਵੇਂ ਬੰਦਾ ਨਹੀਂ ਵਰਤੀਦਾ।
ਗਿਆਰਾਂ ਹਜ਼ਾਰ ਦੀ ਤੀਜੀ ਪੈ ਗਈ ਮੇਰੇ ਵੀਰੋ। ਹਰਜਿੰਦਰ ਕੈਨੇਡਾ, ਰਜਿੰਦਰ ਕੈਨੇਡਾ, ਜਿੱਥੇ ਜਸ ਕੈਨੇਡਾ, ਰਜਿੰਦਰ ਆਸਟ੍ਰੇਲੀਆ, ਗੁਰਜਿੰਦਰ ਸਾਡਾ ਵੀਰ ਪੰਜਾਬ ਪੁਲਿਸ, ਦਵਿੰਦਰ ਧਾਲੀਵਾਲ ਪੰਚ, ਕਹਿੰਦੇ ਵੀ ਗਿਆਰਾਂ ਹਜ਼ਾਰ ਦੀ ਤੀਜੀ। ਲਓ ਸੇਠੀ ਦਾ ਕੀ ਇਸ਼ਾਰਾ, ਆਓ ਦਾਫੀ ਜੱਫਾ ਗਿਆਰਾਂ ਹਜ਼ਾਰ ਦਾ ਲੱਗ ਗਿਆ, ਜੱਫਾ ਗਿਆਰਾਂ ਹਜ਼ਾਰ ਦਾ ਲੱਗ ਗਿਆ ਮੇਰੇ ਵੀਰੋ, ਜੱਫਾ ਗਿਆਰਾਂ ਹਜ਼ਾਰ ਦਾ। ਜਸ ਕੈਨੇਡਾ, ਇਤਰਾ ਰਜਿੰਦਰ ਆਸਟ੍ਰੇਲੀਆ ਵਾਲੇ ਔਰ ਸਾਡੇ ਗੁਰਜਿੰਦਰ ਪੰਜਾਬ ਪੁਲਿਸ, ਦਵਿੰਦਰ ਧਾਲੀਵਾਲ ਹੋਣਾ ਵੱਲੋਂ ਵੱਡੇ ਮਾਣ। ਦੌਣ ਕਲਾਂ ਦੀ ਧਰਤੀ ਇੱਕ ਫਰਵਰੀ ਸਿਆਲ ਦੇ ਵਿੱਚ ਦੋ ਲੱਖ ਪੱਚੀ ਹਜ਼ਾਰ, ਇੱਕ ਲੱਖ ਪਚੱਤਰ ਹਜ਼ਾਰ ਔਰ ਚੋਟੀ ਦੇ ਕਹਿੰਦੇ ਵੀ ਗਾਇਕਾਰ ਨੇ ਦਾ ਖੁੱਲਾ ਖਾੜਾ ਤੇ ਬੈਸਟਾਂ ਨੂੰ ਹਾਰਲੇ ਦਿੱਤੇ ਜਾਣਗੇ ਕਿ ਮੁੱਲ ਹਮੇਸ਼ਾ ਲੱਗਦਾ ਕਮਲੀਏ। ਗੋਪੀ ਦੇ ਚੇਲੇ ਤੇ ਇੱਕ ਫਰਵਰੀ ਨੂੰ ਅੱਗ ਨਿਕਲਣੀ ਹੈ ਮੱਘਰ ਦੇ ਮੇਲੇ ਤੇ। ਜਿਹੜਾ ਪੁਆਇੰਟ ਪਹਿਲਾਂ ਹੋਲਡ ਸੀ ਜੀ, ਉਹ ਆਪਾਂ ਚੈੱਕ ਕਰੀਏ। ਜਿਹੜਾ ਪਹਿਲਾ ਪੁਆਇੰਟ ਮੱਖਣ ਜੀ ਹੋਲਡ ਸੀ, ਉਹ ਜ਼ਰੂਰ ਆਪਾਂ ਚੈੱਕ ਕਰੀਏ। ਲਓ ਅਵਤਾਰ ਫਿਰ KABADDI ਪਾਉਣ ਦੇ ਲਈ ਵੱਧ ਗਏ। ਚੋਟੀ ਦਾ ਮੈਚ, ਚੋਟੀ ਦੀਆਂ ਟੀਮਾਂ ਖਰੇ ਤੋਂ ਖਰੇ
ਲੈ ਵੀ ਜੈਂਗੋ, ਗਿਆਰਾਂ ਹਜ਼ਾਰ ਦੀਆਂ ਤਿੰਨ ਤੋਂ ਪਹਿਲਾਂ ਪੈ ਗਈਆਂ ਸੀਗੀਆਂ ਵੀਰਿਆ, ਉਹ ਮੱਖਣ ਕਹਿੰਦਾ ਪੈ ਗਈਆਂ ਸੀਗੀਆਂ।
ਪੈ ਗਏ ਸੀ, ਫਿਰ ਇੱਧਰ ਹੋ ਜਾਣਾ, ਕੋਈ ਗੱਲ ਨਹੀਂ ਵੀਰੇ।
ਉਹ KABADDI ਖੇਡ ਮੈਦਾਨ ਦੇ ਵਿੱਚ ਵੇਖਦੇ ਆ, ਸੱਤੀ ਡੜਬੇ ਵਾਲਾ ਮੇਰੇ ਵੀਰੋ ਕੋਸ਼ਿਸ਼ ਕਰ ਰਿਹਾ ਹੈ। ਗੱਲਾਂ ਕਹਿੰਦੇ ਹੁੰਦੀਆਂ ਨੌਜਵਾਨਾਂ ਦੀਆਂ। ਸਾਡੇ ਕਹਿੰਦੇ ਰੋਹਿਤ ਚੌਧਰੀ ਦਾ, ਰਿੱਕੀ ਸ਼ੇਰਗਿੱਲ ਦਾ, ਸੋਨੂ ਬਾਲਾ, ਵਿਕਰਮ ਢਿੱਲੋਂ, ਰਮਾਣਾ ਵੀਰਾ, ਜੱਸਾ ਮਿੱਠੂ ਮਾਜਰਾ, ਚੰਨਾ ਰਾਪਰ, ਕਮਲ ਰਾਣਾ, ਬੱਬੂ ਪੁਰਮੰਡੀ, ਪਰਮਜੀਤ ਪੁਰਮੰਡੀ, ਰਵੀ ਰਾਏਪੁਰ ਕਾਕੂ ਤੇ ਰਮਣਾ ਤੇ ਨਾਲ ਜਸ਼ਨ ਸਾਡਾ ਵੀਰ ਹੈ, ਉਹ ਵੀ ਜੁੜੇ ਬੈਠੇ ਆ ਬੰਨੀ ਮੇਰੇ ਵੀਰੋ ਰੇਡ ਪਾਉਣ ਦੇ ਲਈ। ਫੇਰ ਕਹਿੰਦੇ ਵੱਧ ਚੁੱਕਿਆ ਪੈਂਦੀਆਂ ਨੇ ਕਬੱਡੀਆਂ, ਪਰ ਨੰਬਰ ਜਿਹੜਾ ਸਮਾਣੇ ਦਾ ਬਣੀ ਮੇਰੇ ਵੀਰੋ ਜੋੜ ਗਿਆ ਆਪਣੀ ਟੀਮ ਦੇ ਲਈ। ਆ ਕੌਣ ਆ ਗਿਆ ਜੈਂਗੋ ਵੇਖ ਯਾਰਾ, ਇਹ ਵੀ
ਇਹ ਹਰਿਆਣੇ ਵਾਲਾ ਹੈ, ਇਹ ਹਰਿਆਣੇ ਵਾਲਾ
ਮੈਂ ਤਾਂ ਇਹ ਕਹਿਣ ਲੱਗਾ ਸੀ ਇਹ ਵੀ ਤੇਰੇ ਗਾਣੇ ਵਾਂਗੂ ਹਿੱਟ ਆ ਜੈਂਗੋ, ਇਹ ਵੀ ਤੇਰੇ ਗਾਣੇ ਵਾਂਗੂ ਪੂਰਾ ਹਿੱਟ ਆ ਮੁੰਡਾ, ਪੂਰਾ ਹਿੱਟ ਆ ਮੁੰਡਾ।
ਕਿ ਕਿ ਕਰ ਕਰ ਮਿਹਨਤ ਮੁੰਡਾ ਫਿੱਟ ਹੋਇਆ ਫਿਰਦਾ।
ਉਹ ਜੈਂਗੋ ਦੇ ਗਾਣੇ ਵਾਂਗੂ ਮੁੰਡਾ ਹਿੱਟ ਹੋਇਆ ਫਿਰਦਾ, ਜੈਂਗੋ ਦੇ ਗਾਣੇ ਵਾਂਗੂ ਮੁੰਡਾ ਹਿੱਟ ਹੋਇਆ ਫਿਰਦਾ।
ਇਹਨੂੰ ਧਿਆਨਾ ਕਹਿੰਦੇ ਨੇ, ਇਹਨੂੰ ਧਿਆਨਾ ਕਹਿੰਦੇ ਨੇ, ਇਹਨੂੰ ਧਿਆਨਾ ਕਹਿੰਦੇ ਨੇ। ਓਏ ਦਿੜਬੇ ਵਾਲੇ ਨੇ ਕਮਾਲ ਕਰ ਦਿੱਤੀ ਆ ਕਿ ਕਿਹਨੂੰ ਕਿਹਨੂੰ ਦੁੱਖ ਸਾਡੀ ਬੱਲੇ ਬੱਲੇ ਦਾ। ਓਏ ਬੰਨਣਾ ਪਊਗਾ ਇੰਜਣ, ਕੱਲੇ ਕੱਲੇ ਦਾ, ਓਏ ਬੰਨਣਾ ਪਊਗਾ ਇੰਜਣ ਕੱਲੇ ਕੱਲੇ ਦਾ,
ਕੱਲੇ ਕੱਲੇ ਦਾ। ਮਿੰਨੀ ਓਪਨ ਦੀਆਂ ਟੀਮਾਂ ਗਰਾਊਂਡ ਦੇ ਨੇੜੇ ਆ ਜਾਣ। ਮਿੰਨੀ ਓਪਨ ਦੀਆਂ ਦੋਨੋਂ ਟੀਮਾਂ ਰਜਾਕ ਘਨੌਰ ਤੇ ਗੁਰਦੀਪ ਛੰਨਾ ਤਿਆਰ ਰਹਿਣਗੇ। ਸਤਾਰਾਂ ਤਰੀਕ ਨੂੰ ਰਜਾਕ ਕਹਿੰਦਾ ਘਨੌਰ ਦੇ ਸੱਦੇ ਦੇ ਦਿਓ ਬਾਈ। ਅਬ ਨੌਜਵਾਨ ਮਨ ਸਿੰਘ ਨੰਬਰ ਲੈ ਕੇ ਵਾਪਸ ਆ ਗਿਆ। ਮੈਚ ਸਿਰੇ ਦਾ ਚੱਲਦਾ ਮੇਰੇ ਪੰਜਾਬੀ ਵੀਰੋ। ਸ਼ਿਕਾਰੀਆਂ ਦਾ ਪੈਂਦਾ ਏ ਸ਼ਿਕਾਰ ਕਰਨਾ, ਨੰਗੇ ਪੈਰੀ ਕੋਲਿਆਂ ਤੇ ਪੈਂਦਾ ਚੜਨਾ, ਕੋਈ ਬਿਰਲਾ ਹੀ ਦੀਵਾ ਜਿਹੜਾ ਝੱਖੜਾਂ 'ਚ ਬਲਦਾ। ਪਾਰਸ ਐਵੇਂ ਨਹੀਂ ਨਾ ਪਿੱਛੇ ਸੁਪਰਸਟਾਰ ਲੱਗਦਾ, ਪਾਰਸ ਐਵੇਂ ਨਹੀਂ ਨਾ ਪਿੱਛੇ
ਸੁਪਰ ਸਟਾਰ ਲੱਗਦਾ ਹੈ। ਦੁਨੀਆ ਦੇ ਟਾਪਰ ਨੇ, ਪਰ ਚਿਰਾਗ ਦੀਨ ਨੇ ਅੱਜ ਤੇ ਕਹਿੰਦੇ ਓਏ ਲਾਲਾ ਲਾਲਾ ਕਰਵਾ ਦਿੱਤੀ ਐ। ਉਹ ਹੋਰਾਂ ਕੋਲੋਂ ਕਿੱਥੋਂ ਕਹਿੰਦੇ ਹੁੰਦੀ, ਤੇਰੇ ਜੱਟ ਨੇ ਕਰਾਈ ਜਿਹੜੀ ਲਾਲਾ ਲਾਲਾ। ਲਓ ਲਾਲਾ ਲਾਲਾ ਚਿਰਾਗ ਦੀਨ ਨੇ ਕਰਵਾ ਦਿੱਤੀ ਐ। ਮੱਖਣ ਮੱਖੀ ਦੁਨੀਆ ਦੇ ਟਾਪਰ ਖਿਡਾਰੀਆਂ ਦੇ ਵਿੱਚ ਨਾਮ ਆ ਮੇਰੇ ਮਿੱਤਰੋ। ਲਓ ਚਾਰਾਂ ਦੇ ਵਿੱਚੋਂ ਫੂਲਾ ਸ਼ੂਸ਼ਕ ਦੀ ਧਰਤੀ ਦਾ। ਲਓ ਜੱਗੇ ਵਰਗੇ ਨੇ, ਹੁਣ ਵੇਖਦੇ ਵੀ ਕੌਣ ਇਸ ਗੱਭਰੂ ਦੇ ਨਾਲ ਕਰੇਗਾ ਦੋ ਹੱਥ। ਗੱਲਾਂ ਸਮੇਂ ਦੀਆਂ ਹੋਣੀਆਂ ਨੇ। ਦੌਣ ਕਲਾਂ ਦੀ ਧਰਤੀ ਦੁਨੀਆ ਦੇ ਚੋਟੀ ਦੇ ਮੱਲਾਂ ਦੇ ਦਰਮਿਆਨ ਐਨ ਖੜਕੇ ਦੜਕੇ ਵਾਲੀ ਗੱਲ ਹੈ, ਐਨ ਖੜਕੇ ਦੜਕੇ ਵਾਲੀ ਗੱਲ ਹੈ। ਉਹ ਮੱਖਣ ਜੱਗਾ ਮੱਖਣ ਆਤੂ ਸਿਰਾ ਆਤੂ ਸਿਰਾ ਮੇਰੇ ਮਿੱਤਰੋ,
ਸਿਰਾ ਵੇ ਮੇਰੇ ਮਿੱਤਰੋ। ਨੰਬਰ ਕਹਿੰਦੇ ਰੇਡਰ ਦੇ ਹਿੱਸੇ ਜੁੜਿਆ। ਮੱਖਣ ਸਿੰਘ ਮੱਖੀ ਦੀ ਗੱਲ ਪਹਿਲਾਂ ਬੱਬੂ ਨੇ ਕੀਤੀ ਹੈ ਵੀ ਉਹ ਮੌਸਮ ਵਾਂਗੂ ਬਦਲ ਗਏ, ਪਰ ਖੰਨਿਆਂ ਨੇ ਇੱਕ ਗੱਲ ਹੋਰ ਹੈ, ਅੱਖਾਂ ਸਮੁੰਦਰ ਨਹੀਂ ਹੈਗੀਆਂ ਫੇਰ ਵੀ ਭਰ ਆਉਂਦੀਆਂ, ਦਿਲ ਕੱਚ ਨਹੀਂ ਹੈਗਾ ਫੇਰ ਵੀ ਟੁੱਟ ਜਾਂਦਾ, ਤੇ ਇਨਸਾਨ ਮੌਸਮ ਨਹੀਂ ਹੈਗਾ ਫੇਰ ਵੀ ਬਦਲ ਜਾਂਦਾ ਹੈ। ਇਨਸਾਨ ਮੌਸਮ ਨਹੀਂ ਹੈਗਾ ਫੇਰ ਵੀ ਬਦਲ ਜਾਂਦਾ ਹੈ। ਜਿਹੜੇ ਦੋਨੇ ਪੁਆਇੰਟ ਹੋਲਡ ਹੈ, ਉਹ ਦੋਨੋਂ ਪੁਆਇੰਟ ਆ ਜਿਹੜੇ ਸ਼ੂਸ਼ਕ ਦੀ ਟੀਮ ਦੇ ਆ, ਉਹ ਦੋਨੋਂ ਨੰਬਰ ਆ ਜਿਹੜੇ ਜਾਫੀਆਂ ਦੇ ਆ, ਦੋਨੋਂ ਨੰਬਰ ਜਿਹੜੇ ਸ਼ੂਸ਼ਕ ਦੀ ਟੀਮ ਦੇ ਆ।
ਉਹ ਦੋਏ ਪੁਆਇੰਟ ਜਿਹੜੇ ਸ਼ੂਸ਼ਕ ਦੀ ਟੀਮ ਦੇ ਆ ਮੇਰੇ ਮਿੱਤਰੋ। ਆਓ ਸਾਹਮਣੇ ਬਣੀ ਸਮਾਣੇ ਦੀ ਧਰਤੀ ਦਾ ਮੇਰੇ ਮਿੱਤਰੋ। ਲਓ ਪੇਚਾ ਪੈ ਗਿਆ ਸਮੇਂ ਆਓ ਫੁੱਲੇ ਦੇ ਨਾਲ ਆਓ ਸਮਾਣੇ ਵਾਲਾ ਬਣੀ ਫਿਰ ਗੱਲਾਂ ਟਿਕਾਣੇ ਲਾ ਗਿਆ, ਫਿਰ ਗੱਲਾਂ ਟਿਕਾਣੇ ਲਾ ਗਿਆ। ਅਵਤਾਰ ਸਿੰਘ ਨਿਹਾਲ ਸਿੰਘ ਵਾਲੇ ਦੀ ਧਰਤੀ ਦਾ ਅਵਤਾਰ ਕਿਲੀ KABADDI ਪਾ ਰਿਹਾ। ਦੁਨੀਆ ਦੇ ਮੰਨੇ ਪਰਮੰਨੇ ਨੇ, ਜਿਨ੍ਹਾਂ ਦੀ ਚੜ੍ਹਤਾ, ਜਿਨ੍ਹਾਂ ਦਾ ਛਿੱਕਾ ਚੱਲਦਾ, ਜਿਨ੍ਹਾਂ ਦਾ ਦਾਰ ਚੱਲਦਾ। ਲਓ ਵੇਖਦਾ ਵੀ ਚਿਰਾਗ ਦੀਨ ਜੱਸੇ ਵਰਗੇ ਨੇ ਆਹ ਸੱਤੀ ਅਸਮੇ ਰਣ ਸਿੰਘ ਦਾ ਵੀਰ। ਆਹ ਵੇਖੋ ਵੀ ਅਵਤਾਰ ਕਿ ਕਰ ਜਦੋਂ ਟੱਚ ਕਹਿੰਦੇ ਹੰਦਿਆਂ ਨੂੰ ਆਈਂਦਾ, ਓਏ ਮਿਰਜ਼ੇ ਦੀ ਬੱਕੀ ਵਾਂਗੂ ਹਵਾ ਬਣ ਜਾਂਦਾ। ਲਓ ਮਨ ਸਿੰਘ ਜੜਦਾ ਨਹੀਂ ਜੜਦਾ, ਹਾਏ ਜੜਦਾ, ਲਓ ਫੁੱਲਾ ਫੁੱਲਾ
ਹਾਏ ਦਿੜਵਾ ਫੁੱਲਾ। ਦੌਣ ਕਲਾਂ ਵਾਲਿਆ ਮੈਚ ਨੇ ਦੁੱਖ ਤੋੜਿਆ ਕਿ ਨਹੀਂ? ਫਿਰ ਨਜ਼ਾਰਾ ਨਹੀਂ ਐਡਾ ਮੈਚ ਚੱਲਦਾ। ਦੌਣ ਕਲਾਂ ਵਾਲਿਓ ਕਿਵੇਂ ਆ ਕੰਮ ਦੱਸਿਓ ਮਾੜਾ ਜਿਹਾ।
ਤੇਰੇ ਯਾਰ ਦੀਆਂ ਫੁੱਲ ਰਿਪੋਰਟਾਂ ਓਕੇ, ਤੇਰੇ ਯਾਰ ਦੀਆਂ ਫੁੱਲ ਰਿਪੋਰਟਾਂ ਓਕੇ।
ਓਕੇ, ਫੁੱਲ ਰਿਪੋਰਟਾਂ ਓਕੇ,
ਮੈਚ ਨੇ ਦੁੱਖ ਤੋੜਤੇ ਆ, ਕਬੱਡੀਆਂ ਚੜ ਚੜ ਪੈਂਦੀਆਂ, ਗਰਾਊਂਡ ਦੇ ਵਿੱਚ ਕੰਧ ਨਾ ਕੱਢੋ, ਇੱਧਰ ਜੱਫਾ ਇੱਧਰ ਜੱਫਾ, ਜੱਫੇ ਤੇ ਜੱਫਾ, ਥਾਂ ਜੱਫਾ, ਆ ਗੱਭਰੂ ਨੇ ਦਿੱਤਾ ਲਾ ਜੱਫਾ।
ਐਨ ਜੱਫੇ ਤੇ ਜੱਫਾ ਥਾਂ ਜੱਫਾ।
ਇੱਕ ਮਿੰਟ ਜੀ ਬਾਈ, ਗਰਾਊਂਡ 'ਚ ਕੰਧ ਨਾ ਕੱਢੋ ਯਾਰ, ਤੁਰ ਫਿਰ ਕੇ ਹੋ ਜਾਓ ਵੀਰ ਬੰਦਾ। ਲੈ ਵੀ ਜੰਗੋ ਕਰ ਗੱਲ ਸੋਹਣਿਆ ਵੀਰ।
ਆਓ ਸਾਹਮਣੇ ਮੱਖਣ ਮੱਖੀ ਵਧਿਆ ਹੋਇਆ ਹੈ, ਮੱਖਣ ਮੱਖੀ ਵਧਿਆ ਹੋਇਆ ਹੈ। ਦੁਨੀਆ ਦੇ ਟਾਪਰ ਖਿਡਾਰੀਆਂ ਦੇ ਵਿੱਚ ਨਾਮ ਕਿ ਲਾ ਦਿਓ ਸੁਨੇਹਾ, ਜਿਹੜੇ ਲੱਤਾਂ ਖਿੱਚਦੇ ਕਿ ਮਾਲਕ ਨੇ ਬਾਂਹ ਸਾਡੀ ਫੜੀ ਹੋਈ ਆ, ਉਹ ਸੋਚੇ ਨਾ ਕਿਤੇ ਸਾਡਾ ਤੁੱਕਾ ਲੱਗਿਆ, ਮਿਹਨਤ ਨਾਲ ਗੁੱਡੀ ਸਾਡੀ ਚੜੀ ਹੋਈ ਹੈ, ਆ ਮਿਹਨਤ ਨਾਲ ਗੁੱਡੀ ਸਾਡੀ ਚੜੀ ਹੋਈ ਹੈ। ਕੋਈ ਕੈਨੇਡਾ ਦੇ ਵਿੱਚ, ਕੋਈ ਇੰਗਲੈਂਡ ਦੇ ਵਿੱਚ, ਕੋਈ ਆਸਟ੍ਰੇਲੀਆ ਦੇ ਵਿੱਚ, ਕੋਈ ਯੂਰਪ ਦੇ ਵਿੱਚ ਧੰਨ ਧੰਨ ਕਰਵਾਉਂਦਾ। ਇਹ ਖੇਡ KABADDI ਆ ਮੇਰੇ ਮਿੱਤਰੋ। ਕਹਿੰਦੇ ਜੱਗਾ ਬਣਾਣਾ ਤੋਂ ਚੱਲ ਕੇ ਇਹ ਕਹਿੰਦੇ ਵੀ ਥਾਰਾਂ ਤੱਕ, ਫਾਰਚੂਨਰਾਂ ਤੱਕ, ਹਾਰਲਾਂ ਤੱਕ ਪੁੱਜ ਗਈ ਹੈ। ਖੇਡ KABADDI ਦੇ ਪ੍ਰਮੋਟਰ ਹਰ ਹੀ ਸਾਲ ਹਜ਼ਾਰ ਖਿਡਾਰੀ ਉਹ ਵਿਦੇਸ਼ਾਂ ਦੇ ਵਿੱਚ ਲੈ ਕੇ ਆਉਂਦੇ ਨੇ। ਕੋਈ ਐਸਾ ਸੰਦ ਨਹੀਂ ਲੋਹੇ ਦਾ ਇੰਡੀਆ ਦੇ ਵਿੱਚ ਬਣਿਆ ਜੋ KABADDI ਕੱਪਾਂ ਤੇ ਵੈਸਟਰਨ ਲਈ ਐਲਾਨ ਨਾ ਹੋ ਗਏ ਹੋਣ। ਵੱਡੇ ਐਲਾਨ ਛੱਤੀ ਸੌ ਫੋੜਾਂ ਦੀ ਜੰਗ, ਚਿਰਾਗਦੀਨ ਚਿਰਾਗਦੀਨ ਆਓ ਪੁਆਇੰਟ ਧਾਵੀ ਦੇ ਲਈ।
ਚਿਰਾਗ ਚਿਰਾਗ ਆ ਇਹ ਕਹਿੰਦੇ ਨੌਜਵਾਨ ਚਿਰਾਗੀ, ਜੱਟ ਜਹਾਜ਼ਾਂ ਦੀ ਚਾਦਰ ਵਰਗੇ ਭਿੜਨ ਮੈਦਾਨਾਂ 'ਚ, ਜੱਟ ਜਹਾਜ਼ਾਂ ਦੀ ਚਾਦਰ ਵਰਗੇ ਐ ਮੈਦਾਨਾਂ 'ਚ ਭਿੜਦੇ ਐ। ਬੰਨੀ ਸਮਾਣੇ ਦਾ ਇੰਦਰਜੀਤ ਸਿੰਘ KABADDI ਪਾਉਣ ਦੇ ਲਈ ਵਧਿਆ ਹੋਇਆ, ਵੱਡੀ ਰੇਡ ਲਾਈਨ ਹੈ, ਵੱਡੀ ਜਾਫ ਲਾਈਨ ਹੈ, ਮੁੰਡਾ ਆਸਟ੍ਰੇਲੀਆ ਤੋਂ ਆਇਆ, ਨਵੀਂ ਰੌਕਿਆਂ ਵਾਲੇ ਦਾ ਯਾਰ ਹੈ। ਇਹ ਆ ਫੂਲਾ ਸ਼ੂਸ਼ਕ ਪਿੰਡ ਵਾਲਾ ਮੇਰੇ ਵੀਰੋ। ਆ ਨੰਬਰ ਕਹਿੰਦੇ ਰੇਡਰ ਦਾ, ਨੰਬਰ ਕਹਿੰਦੇ ਧਾਵੀ ਦਾ, ਕੌਣ ਜਿੱਤਦਾ ਕੌਣ ਹਾਰਦਾ ਇਹ ਸ਼ੱਕ ਤੇ ਰਹਿਣੀ ਆ।
ਆ ਮੇਲਾ ਦੌਣ ਕਲਾਲਾਂ ਦਾ, ਧੱਕ ਤੇ ਪੈਣੀਆਂ, ਧੱਕ ਤੇ ਪੈਣੀਆਂ। ਢੀਂਡਸੇ ਪਰਿਵਾਰ ਦਾ ਬਹੁਤ ਵੱਡਾ ਯੋਗਦਾਨ ਹੈ। ਲਓ ਚਿਰਾਗਦੀਨ ਦੀ ਟਰਾਈ, ਪੁਆਇੰਟ ਜਿਹੜਾ ਇਸ ਸਮੇਂ ਕਹਿੰਦੇ ਫਿਰ ਧਾਵੀ ਨੇ ਜੋੜ ਦਿੱਤਾ ਹੈ। ਲਓ ਸਾਹਮਣੇ ਨੌਜਵਾਨ ਕਿ ਤੇਰਾ ਜੱਟਾ ਨਾ ਬੋਲੇ, ਬੋਲੇ ਪਹਿਲੇ ਨੰਬਰਾਂ ਤੇ, ਹਰ ਧਰਤੀ ਉੱਤੇ ਪੈਰ ਨੇ ਸਾਡੇ, ਗੁੱਡੀ ਸਾਡੀ ਅੰਬਰਾਂ ਤੇ, ਹਰ ਧਰਤੀ ਉੱਤੇ ਪੈਰ ਨੇ ਸਾਡੇ, ਗੁੱਡੀ ਸਾਡੀ ਅੰਬਰਾਂ ਤੇ। ਸਾਹਮਣੇ ਮੱਖਣ ਦੀ ਰੇਡ, ਜੱਗਾ ਅਲਗੋਂ ਵਾਲਾ। ਲਓ ਕਹਿੰਦੇ ਵੀ ਇਸ ਸਮੇਂ ਫੁੱਲੇ ਸ਼ੁਕਸ਼ਿਕ ਵਰਗੇ ਚਾਰ ਜਾਫੀਆਂ ਦੇ ਵਿੱਚੋਂ ਲਓ ਹਲਕਾ ਕੁ ਟੱਚ, ਪੁਆਇੰਟ ਜਿਹੜਾ ਇਸ ਸਮੇਂ ਧਾਵੀ ਦੇ ਲਈ ਹੈ, ਪੁਆਇੰਟ ਜਿਹੜਾ ਇਸ ਸਮੇਂ ਧਾਵੀ ਦੇ ਲਈ ਹੈ। ਲਓ ਅਵਤਾਰ ਦੀ ਰੇਡ, ਹਾ ਲਹਿਰੇ ਵਾਲਾ ਕਰਦੇ ਗੱਲ ਇਸ ਗੱਭਰੂ ਦੀ।
ਕਿਲੀ ਨਿਹਾਲ ਸਿੰਘ ਵਾਲਾ ਮੇਰੇ ਵੀਰੋ, ਜ਼ਿਲ੍ਹੇ ਬਠਿੰਡੇ ਦਾ ਲਾਸਟ ਪਿੰਡ ਆ ਜਾਂਦਾ ਭੀਸੀਆਣੇ ਦੇ ਲਾਗੇ ਕਰਕੇ। ਉਹ ਕਹਿੰਦੇ ਨੌਜਵਾਨ ਕਿਲੀ ਵਾਲਾ ਅਵਤਾਰ ਸਿੰਘ KABADDI ਪਾਉਣ ਦੇ ਲਈ ਵੱਧ ਚੁੱਕਿਆ। ਬਠਿੰਡੇ ਨੇ ਪਿੱਥੋਂ ਵਾਲੇ ਸ਼ੀਰੇ ਵਰਗੇ ਵੱਡੇ ਖਿਡਾਰੀਆਂ ਨੂੰ ਜਨਮ ਦਿੱਤਾ ਹੈ, ਪੁੱਚੋ ਦੇ ਨਿਹਾਲੇ ਵਰਗਿਆਂ ਨੂੰ ਮੇਰੇ ਵੀਰੋ। ਉਹ ਵੇਖ ਰਿਹਾ ਕਾਲਾ ਵੀਰਾ ਕਹਿੰਦਾ ਵੀ ਨੰਬਰ ਆ ਜਿਹੜਾ ਉਹ ਰੇਡਰ ਦੇ ਲਈ ਜੁੜ ਚੁੱਕਿਆ ਹੈ, ਨੰਬਰ ਕਹਿੰਦਾ ਧਾਵੀ ਦੇ ਲਈ ਜੁੜ ਚੁੱਕਿਆ। ਇੱਕ ਇੱਕ ਨੰਬਰ ਤੇ ਜਦੋਜਹਿਦ ਹੁੰਦੀ ਹੈ, ਰੈਫਰੀ ਦਾ ਫੈਸਲਾ ਨੰਬਰ ਰੇਡਰ ਦਾ।
ਆਓ ਪੁਆਇੰਟ ਜਿਹੜਾ ਰੇਡਰ ਦਾ, ਚਮਕਾਰ ਚੌਧਰੀ ਕਹਿੰਦਾ ਛੱਬੀ ਜਨਵਰੀ ਨੂੰ ਰਾਮਪੁਰ ਗੋਜਰਾ ਛੰਨਾ ਦੇ ਵਿੱਚ ਲੱਖ ਪਚੱਤਰ ਉੱਥੇ ਵੀ ਫੋੜ ਦਿੱਤੇ ਜਾਣਗੇ। ਚਮਕਾਰ ਕਮਾਂਡ ਤੇ ਬਲਕਾਰ ਵੱਲੋਂ ਕਹਿੰਦੇ ਬਲਕਾਰ ਖਿੱਲੇ ਦਾ ਖੁੱਲਾ ਖੜਾ ਹੋਵੇਗਾ ਮੇਰੇ ਮਿੱਤਰੋ। ਲਓ ਇੰਦਰਜੀਤ ਸਿੰਘ ਬਣੀ ਦੀ ਰੇਡ ਆ, ਆਓ ਵੇਖਦਾ ਵੀ ਪੈ ਗਿਆ ਪੇਚਾ ਜੱਗੇ ਦੇ ਨਾਲ। ਇਹਦੇ ਵਿੱਚ ਕਹਿੰਦੇ ਤਜਰਬਾ ਵੱਡਾ ਹੈ, ਨਿਮਰਤਾ ਦੀ ਗੱਲ ਹੈ, ਖੇਡ KABADDI ਦੀ ਗੱਲ ਆ ਮੇਰੇ ਮਿੱਤਰੋ। ਅੱਜ ਦਾ ਮੇਲਾ ਚੋਟੀ ਦਾ ਮੇਲਾ ਕਿ ਸਾਨਾ ਵਰਗੇ ਰੇਡਰ ਯਾਰੋ ਕਿਹੜਾ ਡੱਕੂਗਾ? ਹਾ ਲਾਏ ਰੋਪੜੀਏ ਜਿੰਦੇ ਤਾਂ ਕੋਈ ਮਾਈ ਦਾ ਲਾਲ ਹੀ ਪੱਟੂਗਾ, ਕਿ ਬਹਿ ਜੀ ਨਬਜਾ ਫੜ ਕੇ ਦਿਲ ਦੋ ਸੌ ਫੀਟ ਤੇ ਧੜਕੂਗਾ। ਅੱਜ ਪੈਂਦੀਆਂ ਕੱਪ ਤੇ ਟਾਈਆਂ ਖੰਡਾ ਪੂਰਾ ਖੜਕੂਗਾ।
ਓਏ ਖੰਡਾ ਪੂਰਾ ਖੜਕੂਗਾ, ਡਾਂਗ ਖੜਕੀ ਪਈ ਆ ਮੇਰੇ ਵੀਰੋ। ਆ ਕਹਿੰਦੇ ਨੌਜਵਾਨ ਪੰਦਰਾਂ ਤਰੀਕ ਨੂੰ ਫਰੀਦਾਬਾਦ ਦੇ ਵਿੱਚੋਂ ਮੋਟਰਸਾਈਕਲ ਦਾ ਜੇਤੂ ਬਣਿਆ। ਨੌਜਵਾਨ ਕਹਿੰਦੇ ਮਲਕੀਤ ਖੜਕਾਂ ਵਾਲਾ ਹੈ, ਨੰਬਰ ਲੈ ਕੇ ਵਾਪਸ ਗਿਆ। ਆ ਕਹਿੰਦੇ ਨਾ ਧੌਣ ਮਾਰਦਾ ਨਾ ਲੱਪੜ ਮਾਰਦਾ, ਆ ਕਹਿੰਦੇ ਬੱਚਾ ਬੱਚਾ ਫੈਨ ਹੈ KABADDI ਦੇ ਸਟਾਰ ਦਾ, ਬੱਚਾ ਬੱਚਾ ਫੈਨ ਹੈ ਮਾਲਿਆ KABADDI ਦੇ ਸਟਾਰ ਦਾ। ਮੱਖਣ ਸਿੰਘ ਦਾ ਬੱਚਾ ਬੱਚਾ ਫੈਨ ਹੈ, ਮਾਝੇ ਵਾਲੇ ਦੀ ਮਾਝੇ ਵਾਲੇ ਨਾਲ ਟੱਕਰ ਹੈ। ਸ਼ਹੀਦਾਂ ਦੀ ਧਰਤੀ ਤੋਂ ਚੋਬਰ ਚੱਲ ਕੇ ਆਇਆ ਹੈ, ਮਿਹਨਤਾਂ ਕੀਤੀਆਂ, ਮਿਹਨਤਾਂ ਨਹੀਂ
ਮਿਹਨਤਾਂ ਕੀਤੀਆਂ ਨੇ, ਰਿਵਿਊ ਨਹੀਂ ਮੰਗ ਸਕਦੇ ਹੁਣ ਦੜਬੇ ਦੀ ਟੀਮ। ਉਹਨਾਂ ਦੇ ਕਹਿੰਦੇ ਦੋ ਜਿਹੜੇ ਲੈ ਸਕਦੇ ਉਹ ਕੰਮ ਪੂਰਾ ਹੋ ਗਿਆ। ਅਵਤਾਰ ਦੀ ਰੇਡ ਆ ਮੇਰੇ ਮਿੱਤਰੋ। ਉਧਰੋਂ ਕਹਿੰਦੇ ਗਿੰਦਾ ਬੈਠਾ, ਕਹਿੰਦਾ ਸੱਦੇ ਨੇ ਕਾਲੇ ਹੋਣਾ ਦੇ ਮੇਲੇ ਤੇ ਤੇਰਾਂ ਨੂੰ ਅੱਗ ਤਨਾਹ ਦੇ ਵਿੱਚ। ਆਓ ਕਹਿੰਦੇ ਵੀਹ ਜਨਵਰੀ ਨੂੰ ਸੁਹਾਣੇ ਦੇ ਵਿੱਚ। ਇਸੇ ਤਰ੍ਹਾਂ ਵੱਡੇ ਮੇਲੇ ਦੀਆਂ ਗੱਲਾਂ ਨੇ। ਇੱਕ ਫਰਵਰੀ ਨੂੰ ਡਾਕਟਰ ਸਿਆਲ ਦੇ ਮੇਲੇ ਦੇ ਵਿੱਚ ਕਹਿੰਦੇ ਬੈਸਟਾਂ ਨੂੰ ਹਾਰਲੇ ਦਿੱਤੇ ਜਾਣੇ ਆ ਮੇਰੇ ਵੀਰੋ।
ਅੱਜ ਛੱਤੀ ਸੌ ਫੋੜ ਕੌਣ ਜਿੱਤਦਾ, ਕੌਣ ਦੌਣ ਕਲਾਂ ਦੇ ਵਿੱਚੋਂ ਜਿੱਤ ਕੇ ਪਾਉਂਦਾ? ਇੱਕ ਰੀਝ ਪੁਰਾਣੀ ਮਿੱਤਰਾਂ ਦੀ, ਕਈ ਖਿਡਾਰੀਆਂ ਦੀ ਰੀਝ ਹੈ। ਟਰੈਕਟਰ ਜਿੱਤ ਲਈਏ, ਕੌਣ ਜੱਟਾਂ ਦਾ ਜਹਾਜ਼ ਜਿੱਤ ਕੇ ਲੈ ਕੇ ਜਾਂਦਾ? ਇੰਦਰਜੀਤ ਸਿੰਘ ਬੰਨੀ ਸਮਾਣੇ ਵਾਲਾ ਫਿਰ KABADDI ਪਾਉਣ ਦੇ ਲਈ ਵਧਿਆ ਹੋਇਆ ਨੌਜਵਾਨ ਗੱਭਰੂ। ਚਾਰ ਜਾਫੀ ਆ, ਚਾਰਾਂ ਦੇ ਵਿੱਚੋਂ ਵੇਖਦੇ ਆ, ਹਜੇ ਤੱਕ ਦੇ ਕਹਿੰਦੇ ਫੈਸਲਾ ਨਹੀਂ ਹੋਇਆ ਮੇਰੇ ਵੀਰੋ। ਤੀਹ ਸੈਕਿੰਡ ਦੀ KABADDI, ਟੱਕਰ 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 ਟਕ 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 ਟਕ।
ਏ ਟੱਕਰ ਟੱਕਰ ਕੀ ਬਾਤ ਹੈ।
ਦੌਣ ਕਨਾਲੋ ਇੱਕ ਵਾਰੀ ਤਾੜੀਆਂ ਤੇ ਮਾਰ ਦਿਓ ਮੇਰੇ ਵੀਰੋ। ਇੱਕ ਮਿੰਟ ਬਾਈ, ਇੱਕ ਮਿੰਟ ਖੜੀ ਬਾਈ। ਆ ਯਾਰ ਕੰਧ ਕਾਹਨੂੰ ਕੱਢਿਓ, ਪਿੱਛੋਂ ਤਾਂ ਤੰਗ ਹੋਈ ਜਾਂਦੇ ਆ ਸਾਰੇ। ਮੇਰੀ ਬੇਨਤੀ ਆ, ਕੰਧ ਨਾ ਕੱਢੋ ਵੀਰ। ਮਲਕੀਤ ਸਿੰਘ ਦੀ ਰੇਡ ਜੰਗੋ ਕਰਜ ਕਰ।
ਲਾ ਹਰਿਆਣੇ ਵਾਲਾ ਆ ਗਿਆ, ਕਹਿੰਦੇ ਹਰਿਆਣੇ ਵਾਲਾ ਆ ਗਿਆ, ਮੋਟਰਸਾਈਕਲ ਦਾ ਜੇਤੂ ਆ ਗਿਆ। ਦਿੜਬੇ ਵਾਲਿਆਂ ਨੇ ਕੋਈ ਸੰਦ ਨਹੀਂ ਜਿਹੜਾ ਨਾ ਜਿੱਤਿਆ ਹੋਵੇ। ਲਓ ਸਮੇਂ ਦੀਆਂ ਬਾਤਾਂ ਨੇ, ਵੇਖਦਾ ਵੀ ਮੁੰਡਾ ਨਵੀਂ ਉਮਰ ਦਾ ਹੈ, ਚੜ੍ਹਦੀ ਵਰੇਸ ਦਾ, ਐਨ ਗੱਲਾਂ ਟਿਕਾਣੇ ਲਾਈ ਜਾਂਦਾ, ਐਨ ਗੱਲਾਂ ਟਿਕਾਣੇ ਲਾਈ ਜਾਂਦਾ। ਲਓ ਫਿਰ ਵੇਖਦਾ ਵੀ ਮੱਖਣ ਆ ਗਿਆ ਮੇਰੇ ਮਿੱਤਰੋ, ਫਿਰ KABADDI ਪਾਉਣ ਦੇ ਲਈ। ਆਓ ਸਾਹਮਣੇ ਚਾਰ ਨੇ, ਚਾਰੋਂ ਦੇ ਚਾਰੇ ਤਿਆਰ ਨੇ, ਸ਼ੂਸ਼ਕ ਦੀ ਧਰਤੀ ਦਾ ਫੁੱਲਾ।
ਆਓ ਸਾਹਮਣੇ KABADDI ਪਈ ਆ ਮੇਰੇ ਵੀਰੋ ਵੀ ਤਾਕਤਾਂ ਦੇ ਵੱਡੀਆਂ ਜ਼ੋਰ ਜਿਵੇਂ ਸਾਨਾਂ ਵਿੱਚ, ਉਵੇਂ ਸ਼ੇਰਾਂ ਵਾਂਗੂ ਗੱਜਦੇ ਨੇ ਗੱਭਰੂ ਮੈਦਾਨਾਂ ਵਿੱਚ, ਸ਼ੇਰਾਂ ਵਾਂਗੂ ਗੱਜਦੇ ਨੇ ਗੱਭਰੂ ਮੈਦਾਨਾਂ ਵਿੱਚ। ਨੰਬਰ ਰੇਡਰ ਦੇ ਲਈ ਜੁੜਿਆ। ਹੁਣ ਤੇ ਜੱਫਿਆਂ ਤੇ ਗੱਲ ਖੜੀ ਆ ਵੀ ਰੇਡਾਂ ਭਾਵੇਂ ਲੱਖ ਪੈਂਦੀਆਂ,
ਪਰ ਗੱਲ ਜੱਫਿਆਂ ਤੇ ਮੁੱਕਣੀ, ਰੇਡਾਂ ਭਾਵੇਂ ਲੱਖ ਪੈਂਦੀਆਂ। ਖੇਡ KABADDI ਆ ਮੇਰੇ ਮਿੱਤਰੋ, ਵੱਡੇ ਜਿਗਰੇ ਦੀ ਆ, ਖੇਡਣ ਦੇ ਲਈ, ਕਰਵਾਉਣ ਦੇ ਲਈ, ਕਹਿੰਦੇ ਵੇਖਣ ਦੇ ਲਈ ਜਿਗਰਾ ਵੱਡਾ ਚਾਹੀਦਾ ਹੈ। ਅਵਤਾਰ ਦੀ ਰੇਡ ਆ। ਲਓ ਚਿਰਾਗਦੀਨ ਮੇਰੇ ਮਿੱਤਰੋ, ਚਿਰਾਗਦੀਨ ਮੇਰੇ ਮਿੱਤਰੋ, ਮਾਈ ਵਾਲੇ ਦੀ ਧਰਤੀ ਦਾ ਨੌਜਵਾਨ ਐਨ ਟਿਕਾਣੇ ਦਾ ਜੱਫਾ ਲਾ ਗਿਆ ਚਿਰਾਗਦੀਨ ਨੇ। ਤੇ ਕਹਿੰਦੇ ਅੱਜ ਧੁੰਦ ਤੋਂ ਧੂਏ ਨੂੰ ਕੌਣ ਪੁੱਛਦਾ, ਇੱਥੇ ਅੱਗ ਕੱਢਣੀ ਪੈਂਦੀ ਹੈ,
ਅੱਗ ਕੱਢਣੀ ਪੈਂਦੀ ਹੈ। ਮੈਚ ਸਮਾਪਤ ਹੋਇਆ ਹੈ। ਮਿੰਨੀ ਓਪਨ ਦੀਆਂ ਟੀਮਾਂ ਗਰਾਊਂਡ 'ਚ ਆ ਜਾਣ। ਆਓ ਜੀ ਕਰਾਂ ਕੁੱਲੇ ਵਾਲੀਆ ਸਾਹਿਬ, ਉਧਰ ਕਹਿੰਦੇ ਅਵਤਾਰ ਪੁੱਜੇ ਵਾਲੇ ਗੱਗੀ ਕਿਸਾਨ ਸਟੀਲ ਲਾਲ ਬਾਈ ਉਹ ਵੀ ਪੁੱਜੇ ਹੋਏ ਆ। ਪੰਜ ਜੱਫੇ ਦਾ ਹੈਗੇ ਆ ਚਰਾਗੀ ਦੇ, ਤਿੰਨ ਜੱਫੇ ਇਕੱਤੀ ਇਕੱਤੀ ਸੌ ਦੇ, ਦੋ ਜੱਫੇ ਇੱਕੀ ਇੱਕੀ ਸੌ ਦੇ। ਉਹ ਜਾਵੜਿਓ ਜੀ ਕਰਾਂ।
ਸੁਨੀਲ ਧਮਧਾਣਾ ਖੇਡ ਮੈਦਾਨ ਦੇ ਵੱਲ ਆ ਜਾਵੇ।
ਮੈਚ ਦਾ ਰਿਜ਼ਲਟ ਸੁਣਿਓ ਜੀ। ਜੇ।